ਥਾਣਾ ਰਾਹੋਂ ਦੇ ਮੁਖੀ ਇੰਸਪੈਕਟਰ ਪੰਕਜ ਸ਼ਰਮਾ ਨੇ ਕੀਤੀ ਪੁਲਿਸ ਮੁਲਾਜ਼ਮਾਂ ਦੇ ਨਾਲ ਵਿਸ਼ੇਸ਼ ਮੀਟਿੰਗ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਥਾਣਾ ਰਾਹੋਂ ਦੇ ਮੁਖੀ ਇੰਸਪੈਕਟਰ ਪੰਕਜ ਸ਼ਰਮਾ ਵੱਲੋਂ ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਲ ਇੱਕ ਵਿਸ਼ੇਸ਼ ਬੈਠਕ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆਓ ਸੁਣਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਆਪਣੇ ਸਟਾਫ ਦੇ ਨਾਲ ਇੱਥੇ ਮੀਟਿੰਗ ਰੱਖੀ ਆ ਕਿ ਮੈਂ ਦੇਖਿਆ ਪਿਛਲੇ ਦਿਨਾਂ 'ਚ ਕਾਫੀ ਇੱਥੇ ਚੋਰੀਆਂ ਦੀਆਂ ਵਾਰਦਾਤਾਂ ਜਾਂ ਨਸ਼ੇ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ, ਤਾਂ ਮੈਂ ਆਪਣੇ ਸਟਾਫ ਨੂੰ ਮਿਲ ਕੇ ਸਖਤ ਹਦਾਇਤ ਦਿੱਤੀ ਆ ਕਿ ਇਹ ਵਾਰਦਾਤਾਂ, ਚੋਰੀ ਦੀਆਂ ਵਾਰਦਾਤਾਂ ਨੂੰ ਜਲਦ ਤੋਂ ਜਲਦ ਬੰਦ ਕਰਾਇਆ ਜਾਵੇ, ਰਾਤ ਨੂੰ ਪਹਿਰੇ ਲਾਏ ਜਾਣ, ਇੱਥੇ ਰਾਤ ਨੂੰ ਗਸ਼ਤ ਕੀਤੀ ਜਾਵੇ। ਇਸ ਤੋਂ ਇਲਾਵਾ ਨਸ਼ੇ ਦੇ ਦੇ ਵਪਾਰੀਆਂ ਨੂੰ ਮੈਂ ਤੁਹਾਡੇ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜੋ ਵੀ ਇਹ ਆਪਣਾ ਕਾਰੋਬਾਰ ਬੰਦ ਕਰ ਲੈਣ, ਇਹਨਾਂ ਦੇ ਖਿਲਾਫ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਉਹ ਕ੍ਰਾਈਮ ਕਿਸੇ ਤਰ੍ਹਾਂ ਦਾ ਵੀ ਹੋਵੇ, ਉਹਨਾਂ ਨਾਲ ਬਿਲਕੁਲ ਸਖਤੀ ਨਾਲ ਪੇਸ਼ ਆਇਆ ਜਾਏਗਾ। ਜੇ ਉਹ ਚਾਹੇ ਉਹ ਪਟਾਕੇ ਵਜਾਉਂਦੇ ਆ ਬੁਲਟ ਦੇ, ਜਾਂ ਆਪ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਸਪੀਕਰ ਚਲਾਉਂਦੇ ਆ, ਜਾਂ ਹੋਰ ਵੀ ਕਿਸੇ ਤਰ੍ਹਾਂ ਦੇ ਬਿਨਾਂ ਨੰਬਰ ਪਲੇਟਾਂ ਤੋਂ ਬਾਈਕ ਚਲਾਉਂਦੇ ਜਾਂ ਟ੍ਰਿਪਲ ਰਾਈਡਿੰਗ ਕਰਦੇ ਆ, ਇਹ ਸਾਰਿਆਂ ਤੇ ਮੈਂ ਸਖਤੀ ਨਾਲ ਪੇਸ਼ ਆਊਂਗਾ। ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਲਿਹਾਜ਼ ਨਹੀਂ ਹੋਏਗਾ। ਤੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਖੁੱਲ੍ਹਾ ਸੱਦਾ, ਕਿਸੇ ਵੀ ਟਾਈਮ ਉਹ ਮੇਰੇ ਕੋਲ ਕਿਸੇ ਨਸ਼ੇ ਵਪਾਰੀ ਦੀ ਖਬਰ ਦੇਣਾ ਚਾਹੁੰਦੇ ਆ ਜਾਂ ਕੋਈ ਵੀ ਹੋਰ ਕ੍ਰਾਈਮ ਦੀ ਦੇਣਾ ਚਾਹੁੰਦੇ ਆ, ਉਹ ਮੇਰੇ ਨਾਲ ਆ ਕੇ ਪਰਸਨਲੀ ਵੀ ਮਿਲ ਸਕਦੇ ਆ ਤੇ ਉਹਨਾਂ ਦੀ ਇਹ ਸਾਰੀਆਂ ਜਾਣਕਾਰੀ ਗੁਪਤ ਰੱਖੀ ਜਾਏਗੀ। ਉਹਨਾਂ ਦੇ ਬਾਰੇ ਕਿਸੇ ਨੂੰ ਨਹੀਂ ਦੱਸਿਆ ਜਾਏਗਾ ਤੇ ਉਸ ਤੇ ਜਲਦ ਤੋਂ ਜਲਦ ਕਾਰਵਾਈ ਵੀ ਕੀਤੀ ਜਾਏਗੀ।